ਡਾਲਰ ਦਾ ਡਿਸੀਜਨ ਹੋਣਾ ਹੈ। ਲਾਓ ਮੱਲ ਨਾਮ ਵਾਲਾ ਮੰਨਾ ਔਰ ਦੂਸਰੇ ਪਾਸੇ ਕੌਣ? ਕੋਠੇ ਜੱਟਾਂ ਵਾਲਾ ਆ ਹੁਸ਼ਿਆਰਪੁਰੀਆ ਲੱਖਾ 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 ਆ ਲੱਖਾ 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 ਕਹਿੰਦਾ ਹੁਣ ਨਹੀਂ। ਆ ਤਾੜੀਆਂ ਮਾਰਦੇ ਮੁੰਡੇ ਦੇ ਵਾਸਤੇ, ਮੁੰਡਿਆਂ ਵਾਸਤੇ ਤਾੜੀ।
ਲਓ ਫਿਰ ਸੁਲਤਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਧਰ 13 ਤਰੀਕ ਸ਼ੇਰੇ ਪੰਜਾਬ ਸਪੋਰਟਸ ਕਲੱਬ ਸੈਂਸਿਟੀ ਇਹ ਹੀ ਟੀਮਾਂ ਖੇਡਣਗੀਆਂ, ਗੱਲਾਂ ਹੋਣਗੀਆਂ, ਪਰ ਟੱਕਰ ਹੋ ਗਈ ਦੋ ਦੁਨੀਆ ਦੇ ਧੁਰੰਦਰਾਂ ਦੀ, ਦੋ ਦੁਨੀਆ ਦੇ ਸੁਪਰ ਡੂਪਰ ਸਟਾਰਾਂ ਦੀ। ਦੁੱਗਾ ਵਾਲਾ।
ਖੁਸ਼ੀ ਦੇ ਲਈ ਜੱਗੀ। ਲਾਓ ਜੁੜੀਏ ਜੀ ਖੇਡ ਮੈਦਾਨ ਦੇ ਨਾਲ। ਲਾਓ ਇੱਕ ਵਾਰੀ ਚੱਜ ਨਾਲ ਲਿਖ ਸਾਰਾ ਕੁਝ, ਫਿਰ ਆਪਾਂ ਨਾਲ ਦੀ ਨਾਲ ਜ਼ਿਕਰ ਕਰੀਏ। ਲਾਓ ਇਧਰੇ ਪਾਸੇ ਹਾਂ ਪਿੰਦਾ ਪਿੰਦਾ ਪੰਡੋਰੀ ਨਾਲ ਆਊ ਮੁਕਾਬਲਾ, ਸਮੇਂ ਨੇ ਕਰਨਾ ਫੈਸਲਾ। ਟੌਪ ਦਾ ਰੇਡਰ, ਟੌਪ ਦਾ ਜਾਫੀ ਆ ਮਾਨਕੀ ਵਾਲਾ ਗੋਪੀ ਕਹਿੰਦਾ ਮੈਂ ਕਰਦਾ ਦੋ ਹੱਥ। ਦੋ ਬੱਬਰ ਸ਼ੇਰਾਂ ਦੀ ਟੱਕਰ ਸਿਆਟਲ ਅਮਰੀਕਾ ਦੀ ਸਰਜ਼ਮੀਨ, ਦੁਨੀਆ ਦੇ ਸਰਪੰਚ ਮੁਲਕ ਦੇ ਵਿੱਚ ਐ ਲੱਗੀਆਂ ਹੋਈਆਂ ਰੌਣਕਾਂ ਨੇ। ਆਹ ਦੇਖਦਾ ਵੀ ਲੰਮੀ ਭਾਜ ਹਰਦਾ ਮੁੰਡਾ ਪਿੱਛੇ ਸੱਜੇ ਖੱਬੇ। ਕਬੱਡੀ ਕਬੱਡੀ
ਕਬੱਡੀ ਸਾਂਭੀ ਪੁੱਤ ਸਿਆਣੇ ਨੇ, ਕਰ ਗਿਆ ਜੱਟ ਤਰੱਕੀ ਏਦਾਂ। ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ। ਕਦੇ ਵੀ ਤੱਤੀ ਵਾਹ ਨਾ ਲੱਗੇ ਨਾ ਖਿਡਾਰੀਆਂ ਤੇ, ਕਿ ਸਿਰ ਦੇ ਸਾਈਆਂ ਰੱਖੀ ਮੇਲ ਫਰਵਾੜੀ ਉੱਤੇ, ਛੱਡ ਕੋਈ ਬਰਾੜ ਵਾਂਗੂ ਇਹਨਾਂ ਵਿੱਚ ਜਾਵੇ ਨਾ, ਰਹਿਣੀ ਗਰਾਊਂਡ ਵਿੱਚ ਲਾਉਣ ਸਦਾ ਰੌਣਕਾਂ। ਧਾਮੀ ਸਾਹਿਬ ਸੁਲਤਾਨ ਦੇਖਿਓ ਠੀਕ ਹੈ, ਮਾਲਕ ਮਿਹਰ ਕਰੇ, ਇਹ ਚੜ੍ਹਦੀਆਂ ਕਲਾਂ 'ਚ ਰਹਿਣ ਸਾਡੇ ਖਿਡਾਰੀ ਵੀਰ। ਔਰ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਇਸ ਨੌਜਵਾਨ ਲਈ ਅਰਦਾਸਾਂ ਕਰੀਏ, ਰਜੋਈਆਂ ਕਰੀਏ। ਇੱਕ ਵਾਰ ਅਰਦਾਸਾਂ ਦੇ ਰੂਪ 'ਚ ਤਾੜੀਆਂ ਜ਼ੋਰਦਾਰ ਮਾਰਦੇ ਇਸ ਵੀਰ ਦੇ ਲਈ। ਆਪਾਂ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਖੁਸ਼ੀ ਅਰਦਾਸਾਂ ਕਰ ਰਹੇ ਮਾਲਕ ਅੱਗੇ ਵੀ ਸਾਡੇ ਵੀਰ ਨੂੰ ਤੱਤੀ ਵਾਹ ਨਾ ਲੱਗੇ।